ਇਹ ਇਸ ਲਈ ਕਰਦੇ ਪਏ ਹਾਂ ਕਿਉਂਕਿ ਅਸੀਂ ਉਹਨਾਂ ਨੂੰ ਮਤਲਬ ਸ਼ਰਧਾਂਜਲੀ ਦਿੱਤੀ ਜਾਵੇ ਕਿ ਉਹਨਾਂ ਨੇ ਸਾਡੇ ਲਈ, ਸਾਡੇ ਦੇਸ਼ ਲਈ ਕਿੰਨਾ ਕੁਝ ਕੀਤਾ।
ਤਾਂ ਦੇਖ ਸਕਦੇ ਜੇ ਤਸਵੀਰਾਂ ਦੇ ਵਿੱਚ ਕਿ ਤੁਸੀਂ ਕੋਈ ਵੀ ਤਸਵੀਰ ਦੇਖ ਸਕਦੇ ਜੇ ਕਿ ਫਰੀਡਮ ਫਾਈਟਰਸ ਦੀਆਂ ਜਿਹੜੀਆਂ ਵੱਖ-ਵੱਖ ਖੂਬਸੂਰਤ ਜਿਹੜੀਆਂ ਤਸਵੀਰਾਂ ਬਣਾਈਆਂ ਜਾ ਰਹੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hot News India ਤੇ ਮੈਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਅੱਜ 13 ਅਪ੍ਰੈਲ ਵਿਸਾਖੀ ਦਾ ਦਿਨ ਹੈ, ਤਾਂ ਉੱਥੇ ਹੀ ਤੁਹਾਨੂੰ ਕੁਝ ਬੱਚਿਆਂ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਵੱਲੋਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦਾ ਅਨੋਖਾ ਤਰੀਕਾ ਅਪਣਾਇਆ ਗਿਆ ਹੈ। ਸਭ ਤੋਂ ਪਹਿਲੇ ਤੁਸੀਂ ਤਸਵੀਰਾਂ ਦੇਖ ਸਕਦੇ ਜੇ ਇੱਥੇ ਕਿੰਨੇ ਬੱਚੇ ਜਿਹੜੇ ਬੈਠੇ ਹੋਏ ਨੇ, ਇਹਨਾਂ ਵੱਲੋਂ ਜਿਹੜੀ ਅੱਜ ਫਰੀਡਮ ਫਾਈਟਰਸ ਦੀਆਂ ਜਿਹੜੀਆਂ ਤਸਵੀਰਾਂ ਬਣਾ ਕੇ ਜਿਹੜੀਆਂ ਸ਼ਹੀਦੀਆਂ ਦਿੱਤੀਆਂ, ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਸਭ ਤੋਂ ਪਹਿਲੇ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਛੋਟੀ ਉਮਰ ਦਾ ਬੱਚਾ ਹੈ, ਤਾਂ ਤਸਵੀਰ ਤੁਸੀਂ ਦੇਖ ਸਕਦੇ ਜੀ ਕਿਸ ਤਰੀਕੇ ਨਾਲ ਖੂਬਸੂਰਤ ਜਿਹੜੀ ਤਸਵੀਰ ਬਣਾਈ ਜਾ ਰਹੀ ਹੈ। ਬੇਟੇ, ਇੱਕ ਮਿੰਟ ਦਿਖਾਣਾ। ਇਹ ਤੁਸੀਂ ਤਸਵੀਰ ਦੇਖ ਸਕਦੇ ਜੀ, ਮਹਾਤਮਾ ਗਾਂਧੀ ਜੀ ਦੀ ਜਿਹੜੀ ਤਸਵੀਰ ਬਣਾਈ ਗਈ ਹੈ, ਕਿੰਨੀ ਖੂਬਸੂਰਤ ਜਿਹੜੀ ਤਸਵੀਰ ਬਣਾਈ ਗਈ ਹੈ। ਤਾਂ ਬੱਚੇ ਨਾਲ ਗੱਲ ਕਰਦੇ ਆ ਕਿ ਇਹਨਾਂ ਬਾਰੇ ਕਿੰਨੀ ਕੁ ਜਾਣਕਾਰੀ ਰੱਖਦਾ ਹੈ, ਨੌਲੇਜ ਕਿੰਨੀ ਕੁ ਹੈ। ਬੇਟਾ, ਕੀ ਨਾਮ ਹੈ ਤੁਹਾਡਾ?
प्रतीक।
ਆ ਕਿੰਨਾਂ ਦੀ ਫੋਟੋ ਬਣਾ ਰਹੇ ਹੋ?
महात्मा गांधी जी की।
ਨਹੀਂ ਤੇ ਤਸਵੀਰ ਬਣਾਣੀ ਕਿਹਦੇ ਕੋਲ ਸਿੱਖੀ?
ये ਆਰਟ ਗੈਲਰੀ से।
ਅੱਛਾ, ਤੇ ਹੋਰ ਵੀ ਬਣਾ लेते ਹੋ? ਤਾਂ ਦੇਖ ਸਕਦੇ ਜੇ ਤਸਵੀਰਾਂ ਦੇ ਵਿੱਚ ਕਿ ਤੁਸੀਂ ਕੋਈ ਵੀ ਤਸਵੀਰ ਦੇਖ ਸਕਦੇ ਜੇ ਕਿ ਫਰੀਡਮ ਫਾਈਟਰਸ ਦੀਆਂ ਜਿਹੜੀਆਂ ਵੱਖ-ਵੱਖ ਖੂਬਸੂਰਤ ਜਿਹੜੀਆਂ ਤਸਵੀਰਾਂ ਬਣਾਈਆਂ ਜਾ ਰਹੀਆਂ ਨੇ। ਇੱਕ ਵਾਰੀ ਤੁਹਾਨੂੰ ਮੈਂ ਨੇੜੇ ਥੋੜਾ ਦਿਖਾਣਾ ਚਾਹਾਂਗਾ ਕਿ ਤੁਸੀਂ ਦੇਖ ਸਕਦੇ ਜੇ ਜਿੰਨੇ ਵੀ ਫਰੀਡਮ ਫਾਈਟਰਸ ਨੇ, ਉਹਨਾਂ ਦੀ ਜਿਹੜੀ ਬਹੁਤ ਹੀ ਸੋਹਣੀ ਜਿਹੜੀ ਤਸਵੀਰ ਬਣਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਜੇ ਭਗਤ ਸਿੰਘ ਦੀ ਕਿੱਡੀ ਜਿਹੜੀ ਖੂਬਸੂਰਤ ਜਿਹੜੀ ਤਸਵੀਰ ਬਣਾਈ ਜਾ ਰਹੀ ਹੈ। ਤਾਂ ਇਹ ਇੱਕ ਸ਼ਰਧਾਂਜਲੀ ਦੇਣ ਦਾ ਅਨੋਖਾ ਜਿਹੜਾ ਤਰੀਕਾ ਹੈ। ਇਹ ਬੱਚਿਆਂ ਦਾ ਕੰਪੀਟੀਸ਼ਨ ਕਰਾਇਆ ਜਾ ਰਿਹਾ ਤੇ ਉਹਦੇ ਵਿੱਚ ਜਿਹੜਾ ਪੇਂਟਿੰਗ ਕਰਵਾ ਕੇ ਬੱਚਿਆਂ ਕੋ ਇੱਕ ਕੰਪੀਟੀਸ਼ਨ ਵੀ ਕਰਾਇਆ ਜਾ ਰਿਹਾ, ਜਿਸ ਦੇ ਨਾਲ ਨਾਲ ਸ਼ਹੀਦੀ ਜਿਹੜੇ ਹੋਏ ਸਨ ਉਹਨਾਂ ਨੂੰ ਜਿਹੜੀ ਸ਼ਰਧਾਂਜਲੀ ਵੀ ਦਿੱਤੀ ਜਾ ਰਹੀ ਹੈ। ਤਾਂ ਬੱਚਿਆਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਤੁਸੀਂ ਪਹਿਲੇ ਦੇਖ ਸਕਦੇ ਜੇ ਤਸਵੀਰਾਂ ਕਿੰਨੀਆਂ ਸੋਹਣੀਆਂ ਜਿਹੜੀਆਂ ਬਣਾਈ ਜਾ ਰਹੀ ਹੈ। ਤੁਸੀਂ ਅੰਦਾਜ਼ਾ ਲਗਾ ਸਕਦੇ ਜੇ ਕਿ ਜਦੋਂ ਇੱਥੇ ਹਮਲਾ ਹੋਇਆ ਸੀ ਤਾਂ ਕਿਹੋ ਜਿਹਾ ਮੰਜ਼ਰ ਰਿਹਾ ਹੋਏਗਾ?
ਬੜਾ ਹੀ ਖੂਨ ਖਰਾਬਾ ਸੀ। ਮਤਲਬ ਕਿ ਸਾਨੂੰ ਮਤਲਬ ਕਿ ਇਹ ਇਸ ਲਈ ਕਰਦੇ ਪਏ ਹਾਂ ਕਿਉਂਕਿ ਅਸੀਂ ਉਹਨਾਂ ਨੂੰ ਮਤਲਬ ਸ਼ਰਧਾਂਜਲੀ ਦਿੱਤੀ ਜਾਵੇ ਕਿ ਉਹਨਾਂ ਨੇ ਸਾਡੇ ਲਈ, ਸਾਡੇ ਦੇਸ਼ ਲਈ ਕਿੰਨਾ ਕੁਝ ਕੀਤਾ ਤੇ ਸਾਨੂੰ ਮਤਲਬ ਕਿ ਇਹ ਕਰਨਾ ਜ਼ਰੂਰੀ ਬਣਦਾ ਸਾਡੇ ਲਈ, ਕਿਉਂਕਿ ਇੱਕ ਦਿਲ ਤੋਂ ਸਾਡੇ ਮਤਲਬ ਕਿ ਆਵਾਜ਼ ਨਿਕਲਦਾ ਕਿ ਹਾਂਜੀ, ਉਹਨਾਂ ਨੇ ਕੀਤਾ ਤੇ ਫਿਰ ਅਸੀਂ ਕਿਉਂ ਨਾ ਕਰੀਏ ਆਪਣੇ
ਤਾਂ ਦੇਖ ਸਕਦੇ ਜੇ ਕਿ ਬੱਚਿਆਂ ਨੂੰ ਵੀ ਜਿਹੜਾ ਆਪਣੇ ਦੇਸ਼ ਲਈ ਕੀਤੇ ਗਏ ਕੰਮ ਨੇ, ਉਹ ਵੀ ਚੇਤੇ ਨੇ ਅਤੇ ਬੱਚੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਤਿਆਰ ਵੀ ਨੇ ਅਤੇ ਆਪਣੇ ਵੱਖੋ ਵੱਖ ਜਿਹੜੇ ਅੰਦਾਜ਼ ਦੇ ਨਾਲ, ਤਰੀਕੇ ਦੇ ਨਾਲ ਉਹ ਜਿਹੜੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਇਹ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਸੀ ਕਿ ਜਿਹੜੇ ਬੱਚੇ ਨੇ, ਜਿਨ੍ਹਾਂ ਨੂੰ ਮਤਲਬ ਇੱਥੇ ਲਿਆਉਣਾ ਜ਼ਰੂਰੀ ਹੈ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸਾਨੂੰ ਆਜ਼ਾਦੀਆਂ ਕਿਸ ਤਰੀਕੇ ਨਾਲ ਮਿਲੀਆਂ ਨੇ, ਕਿੰਨੀਆਂ ਕੁਰਬਾਨੀਆਂ ਦਿੱਤੀਆਂ ਗਈਆਂ ਨੇ। ਤਾਂ ਹੋਰ ਤੁਹਾਡੇ ਨਾਲ ਅਜਿਹੀਆਂ ਖਬਰਾਂ ਲੈ ਕੇ ਦੁਬਾਰਾ ਰੂਬਰੂ ਹੋਵਾਂਗੇ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.